ਨਗਰ ਨਿਗਮ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ ਪਹਿਲੀ ਸੂਚੀ ਹੈ ਉਹ ਜਾਰੀ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਪੂਰਬੀ ਦੇ ਦਿਖਾਵਾਂਗੇ, ਜਿੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਵਿੱਚ, ਵਰਕਰਾਂ ਦੇ ਵਿੱਚ ਉਤਸ਼ਾਹ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ। ਟਿਕਟ ਮਿਲਣ ਤੋਂ ਬਾਅਦ ਢੋਲ ਵਜਾ ਕੇ, ਨੱਚ ਗਾ ਕੇ, ਭੰਗੜੇ ਪਾ ਕੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਖੁਸ਼ੀ ਜਿਹੜੀ ਕਿ ਉਹ ਮਨਾਈ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਇਹ ਖੁਸ਼ੀ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਵਲੰਟੀਅਰ ਇਕੱਠੇ ਹੋਏ ਹੋਏ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਹੈ ਜਿਹੜੀ ਕਿ ਉਹ ਜ਼ਾਹਿਰ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰਾਂਗੇ। ਪਹਿਲੀ ਸੂਚੀ ਹੈ ਜਾਰੀ ਕੀਤੀ ਗਈ ਹੈ, ਤਾਂ ਸੰਧੂ ਸਾਹਿਬ ਕਿਵੇਂ ਦੇਖਦੇ ਹੋ, ਪਹਿਲੀ ਸੂਚੀ ਆਮ ਆਦਮੀ ਪਾਰਟੀ ਦੇ ਵੱਲੋਂ ਜਾਰੀ ਕੀਤੀ ਗਈ ਤਾਂ ਤੁਹਾਡੇ ਪਰਿਵਾਰ ਤੇ ਵੱਡਾ ਪਾਰਟੀ ਨੇ ਭਰੋਸਾ ਜਤਾਇਆ, ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਅਕਾਲ ਪੁਰਖ ਦਾ ਜਿਨ੍ਹਾਂ ਨੇ ਸਾਡੇ ਪਰਿਵਾਰ ਤੇ ਕਿਰਪਾ ਕੀਤੀ ਆ, ਤੇ ਉਸ ਤੋਂ ਬਾਅਦ ਧੰਨਵਾਦ ਆ ਸਮੁੱਚੀ ਆਮ ਆਦਮੀ ਪਾਰਟੀ ਲੀਡਰਸ਼ਿਪ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਪ੍ਰਧਾਨ ਅਮਰ ਅਰੋ- ਅ, ਅਰੋੜਾ ਜੀ ਦਾ, ਪੰਜਾਬ ਦੇ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਤੇ ਸਮੁੱਚੀ ਲੁਧਿਆਣੇ ਸ਼ਹਿਰ ਦੀ ਲੀਡਰਸ਼ਿਪ ਦਾ, ਮੰਤਰੀ ਸਾਹਿਬਾਨ ਦਾ, ਐਮਐਲਏ ਸਾਹਿਬਾਨ ਦਾ ਤੇ ਹੋਰ ਵੀ ਜਿਨ੍ਹਾਂ ਨੇ ਸਾਡੇ ਲਈ ਬਹੁਤ ਹੀ ਮਿਹਨਤ ਕਰਕੇ, ਖਾਸ ਕਰਕੇ ਸਰਦਾਰ ਤਰਸੇਮ ਸਿੰਘ ਪਿੰਡਰ ਜੋ ਇਸ ਪਰਿਵਾਰ ਦੇ ਜੀ ਨੇ, ਬਹੁਤ ਮਿਹਨਤ ਕੀਤੀ ਉਹਨਾਂ ਨੇ, ਇਹ ਸਾਨੂੰ ਸਮਾਂ ਦਿੱਤਾ ਸੇਵਾ ਕਰਨ ਦਾ। ਤੇ ਅਸੀਂ ਅਕਾਲ ਪੁਰਖ ਤੋਂ ਅਰਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਇਸ ਨੂੰ ਭਾਗ ਲਾਓ ਤੇ ਅਸੀਂ ਲੋਕਾਂ ਦੀ ਸੇਵਾ ਕਰੀਏ। ਤੇ ਧੰਨਵਾਦ ਸਾਰੀ ਸੰਗਤ ਦਾ ਜਿਹੜੇ ਬਹੁਤ ਹੀ ਪਿਛਲੇ ਸਮੇਂ ਤੋਂ ਪਰਿਵਾਰ ਨੂੰ ਬਹੁਤ ਸਹਿਯੋਗ ਦੇ ਰਹੇ ਸੀ, ਤੇ ਉਹਨਾਂ ਦੇ ਸਹਿਯੋਗ ਬਦਲੇ ਅੱਜ ਦਾ ਜਿਹੜਾ ਖੁਸ਼ੀਆਂ ਭਰਿਆ ਦਿਨ ਆਇਆ। ਪਾਰਟੀ ਨੇ ਕਿਰਪਾ ਕੀਤੀ ਆ, ਸਾਡੀ ਬਹੂ ਰਾਣੀ ਨੂੰ ਟਿਕਟ ਦੇ ਕੇ ਨਿਵਾਜਿਆ। ਤੇ ਮੈਂ ਅਪੀਲ ਕਰੂੰਗਾ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿਸ ਮਾਣ ਦੇ ਨਾਲ ਤੇ ਆਸ ਦੇ ਨਾਲ ਪਰ- ਅ, ਪਾਰਟੀ ਨੇ ਸਾਡੇ ਤੇ ਮਿਹਰਬਾਨੀ ਕੀਤੀ ਆ, ਟਿਕਟ ਦਿੱਤੀ ਆ, ਤੇ ਸਾਰੇ ਅਸੀਂ ਰਲ ਮਿਲ ਕੇ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਪਾਰਟੀ ਝੋਲੀ ਪਾਈਏ। ਤੇ ਸਾਰੀ ਸੰਗਤ ਦਾ ਕੋਟਾਨ ਕੋਟ ਧੰਨਵਾਦ। ਤੇ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਆਉਣ ਵਾਲੇ ਦਸ ਦਿਨ ਆ, ਆਪਾਂ ਡਟ ਕੇ ਸਾਰੇ ਇਲਾਕੇ 'ਚ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ, ਇਹ ਨਾ ਸਮਝੋ ਕਿ ਸਾਨੂੰ ਟਿਕਟ ਮਿਲੀ ਹੈ, ਟਿਕਟ ਤੁਹਾਨੂੰ ਮਿਲੀ ਆ, ਕੌਂਸਲਰ ਅਸੀਂ ਨਹੀਂ ਬਣਨਾ, ਤੁਸੀਂ ਬਣਨਾ। ਇਸ ਕਰਕੇ ਮੈਂ ਬੇਨਤੀ ਕਰਾਂਗਾ ਸਾਰੇ ਇਲਾਕਾ ਨਿਵਾਸੀਆਂ ਨੂੰ, ਮੇਰੇ ਜਿਹੜੇ ਦੋਸਤ, ਮਿੱਤਰ, ਰਿਸ਼ਤੇਦਾਰ ਜੋ ਵੀ ਨੇ, ਕਿ ਇਸ ਮੁਹਿੰਮ ਦੇ ਵਿੱਚ ਆਪਾਂ ਵੱਡਾ ਯੋਗਦਾਨ ਪਾਈਏ, ਕਿਉਂਕਿ ਜੇਕਰ ਆਪਾਂ ਆਪਾਂ ਨੂੰ ਸੇਵਾ ਮਿਲਦੀ ਆ ਤੇ ਸਾਡੀ ਸੋਚ ਹੈ ਕਿ ਆਪਾਂ ਇਲਾਕੇ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਈਏ, ਇਸ ਇਲਾਕੇ ਦਾ ਕਿਤੇ ਨਾ ਕਿਤੇ ਆਪਾਂ ਨਾਂ ਕਰੀਏ। ਇਹ ਵਿਕਾਸ ਪੱਖੋਂ ਬਹੁਤ ਪਿਛੜਿਆ ਹੋਇਆ।
ਉਹ ਜਿਹੜੀ ਕਮੀ ਰਹਿ ਗਈ ਪਿਛਲੇ ਸਮੇਂ ਦੇ ਵਿੱਚ, ਉਹਨੂੰ ਆਪਾਂ ਦੂਰ ਕਰੀਏ ਤੇ ਪਰਮਾਤਮਾ ਕਿਰਪਾ ਕਰੇ ਕਿ ਆਪਾਂ ਜਿੱਤ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਮ, ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਦਿੱਤੀ ਹੈ ਪਾਰਟੀ ਨੇ, ਤਾਂ ਤਿਆਰੀ ਕੀਤੀ ਹੈ ਜੀ ਪੂਰੀ? ਕਿਵੇਂ ਚੋਣ ਪ੍ਰਚਾਰ ਕਰਨਾ, ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ?
ਹਾਂਜੀ ਹਾਂਜੀ ਬਹੁਤ ਲੋਕਾਂ ਦਾ ਪਿਆਰ ਦੇਖ ਕੇ ਤੇ ਲੋਕਾਂ ਦਾ ਬਹੁਤ ਸੀਗਾ ਕਿ ਸਾਨੂੰ ਇੱਕ ਮੌਕਾ ਮਿਲਿਆ ਹੈ ਸਮਾਜ ਸੇਵਾ ਕਰਨ ਦਾ। ਹਾਂਜੀ।
ਤਾਂ ਹੈਰੀ ਜੀ, ਤੁਹਾਡੀ ਪਤਨੀ ਤੇ ਵੱਡਾ ਭਰੋਸਾ ਜਤਾਇਆ ਪਾਰਟੀ ਨੇ, ਤਾਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਹਲਕਾ ਪੂਰਬੀ ਦੀ ਜਿਹੜੀ ਸ਼ਾਨ ਨੇ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਤੇ ਸਾਡੇ ਲੁਧਿਆਣਾ ਸ਼ਹਿਰ ਦੇ ਪ੍ਰੋਮੋਟਰ ਤੇ ਚੇਅਰਮੈਨ ਸਰਦਾਰ ਤਰਸੇਮ ਸਿੰਘ ਭਿੰਡਰ ਜੀ, ਜੋ ਮੇਰੇ ਵੱਡੇ ਭਰਾ ਵੀ ਨੇ, ਸਾਡੇ ਪਰਿਵਾਰ ਨਾਲ ਬਹੁਤ ਹੀ ਗੂੜਾ ਇੱਕ ਨਾਤਾ ਹੈ, ਰਿਸ਼ਤਾ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਮੈਂ ਆਪਣੇ ਅਰੋੜਾ ਜੀ ਦਾ, ਅਮਨ ਅਰੋੜਾ ਜੀ ਦਾ ਤੇ ਸ਼੍ਰੀ ਕਲਸੀ ਜੀ ਦਾ, ਮੋਹੀ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਦਿਖਾਇਆ ਤੇ ਅਸੀਂ ਉਹਨਾਂ ਦਾ ਜਿਹੜਾ ਵਿਸ਼ਵਾਸ ਉਹਨਾਂ ਦਾ ਕਾਇਮ ਰੱਖਾਂਗੇ। ਤੇ ਜਿਸ ਉਮੀਦ ਨਾਲ ਉਹਨਾਂ ਨੇ ਸਾਨੂੰ ਨਵਾਜਿਆ ਟਿਕਟ ਦੇ ਕੇ, ਤੇ ਅਸੀਂ ਆਪਣੀ ਤਨਦੇਹੀ ਨਾਲ ਪਾਰਟੀ ਦਾ ਜਿਹੜਾ ਝੰਡਾ ਉਹ ਬੁਲੰਦ ਵੀ ਕਰਾਂਗੇ ਤੇ ਆਪਣੇ ਇਲਾਕੇ ਦਾ ਵਿਕਾਸ ਨਿਕਾਸ ਤੇ ਆਪਣੇ ਇਲਾਕੇ ਨੂੰ ਮੁੜ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਦੇ ਉੱਤੇ ਖੁਸ਼ਹਾਲ ਵੀ ਕਰਾਂਗੇ।
ਹੈਰੀ ਜੀ, ਕੋਈ ਰੋਡ ਮੈਪ ਤਿਆਰ ਕੀਤਾ ਗਿਆ? ਜੇਕਰ ਇਲਾਕੇ ਦਾ ਨਿਵਾਸੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ ਜਿਤਾ ਕੇ ਹਾਊਸ 'ਚ ਭੇਜਦੇ ਨੇ, ਤਾਂ ਕੀ ਕੁਝ ਰੋਡ ਮੈਪ ਜਿਹੜਾ ਤਿਆਰ ਕੀਤਾ ਗਿਆ ਤੁਹਾਡੇ ਵੱਲੋਂ?
ਦੇਖੋ, ਸਾਡੇ ਜਿਹੜੇ ਇਲਾਕੇ ਦੇ ਵਿੱਚ ਬਹੁਤ ਹੀ ਕਮੀਆਂ ਆ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਆਪਣੇ ਜਿਹੜੇ ਲੁਧਿਆਣੇ 'ਚ ਚਾਰ ਜ਼ੋਨਾਂ ਪੈਂਦੀਆਂ, ਏ ਬੀ ਸੀ ਡੀ, ਹੈ ਨਾ। ਇਹਨਾਂ ਵਿੱਚ ਇੱਦਾਂ ਆ ਕਿ ਸਰਾਭਾ ਨਗਰ ਵੀ ਪੈਂਦਾ, ਮੋਡਲ ਟਾਊਨ ਵੀ ਪੈਂਦਾ, ਅਲੱਗ-ਅਲੱਗ ਕੈਟੇ ਕੈਟਾਗਰੀਆਂ ਦੇ ਵਿੱਚ ਜਿਹੜੇ ਆ ਜ਼ੋਨ ਵੰਡੇ ਹੋਏ ਆ ਤੇ ਸਾਡਾ ਬੀ ਕੈਟਾਗਰੀ ਮਤਲਬ ਬੀ ਜ਼ੋਨ ਦੇ ਵਿੱਚ ਆਪਣਾ ਪੈਂਦਾ। ਉਹਦੇ ਵਿੱਚ ਇਹ ਆ ਕਿ ਜੇ ਆਪਾਂ ਐਗਜ਼ਾਮਪਲਾਂ ਤਾਂ ਦਿੰਦੇ ਹਾਂ ਮਾਡਲ ਟਾਊਨ ਸਰਾਭਾ ਨਗਰ ਦੀਆਂ, ਉਹਦੇ ਵਿੱਚ ਆਪਾਂ ਉੱਥੇ ਵੀ ਉਹੀ ਲੋਕ ਵੱਸਦੇ ਆ ਜਿਹੜੇ ਪ੍ਰੋਪਰਟੀ ਟੈਕਸ ਦਿੰਦੇ ਆ, ਹੈ ਨਾ, ਪਾਣੀ ਦਾ ਟੈਕਸ ਦਿੰਦੇ ਆ, ਸੀਵਰੇਜ ਦਾ ਹੋ ਗਿਆ, ਸੇਮ ਉਹੀ ਸੇਮ ਟੈਕਸ ਸਾਡੇ ਬੀ ਜ਼ੋਨ ਵਾਲੇ ਵੀ ਦਿੰਦੇ ਆ। ਪਰ ਸਾਡਾ ਇਲਾਕਾ ਇੰਨਾ ਪਛੜਿਆ ਕਿਉਂ? ਇਹ ਇਹਦੇ ਕਾਰਨ ਕੀ ਆ? ਇਹਨਾਂ 'ਤੇ ਆਪਾਂ ਰੋਡ ਮੈਪ ਆਲਰੇਡੀ ਮੈਪ ਤਿਆਰ ਕੀਤਾ ਹੋਇਆ ਕਿ ਤਾਂ ਜੋ ਆਪਾਂ ਆਪਣੇ ਇਲਾਕੇ ਨੂੰ ਆਪਾਂ ਵੀ ਸਰਾਭਾ ਨਗਰ ਮਾਡਲ ਟਾਊਨ ਵਰਗਾ ਬਣਾ ਸਕੀਏ। ਤੇ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਆਪਾਂ ਆਪਣੇ ਇਲਾਕੇ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਇਹ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ ਅੱਗੇ ਲੈ ਕੇ ਜਾ ਸਕੀਏ।
ਹਾਂਜੀ, ਇਸ ਤੋਂ ਪਹਿਲਾਂ ਜੋ ਨੁਮਾਇੰਦਗੀ ਕਰਦੇ ਰਹੇ ਨੇ ਇਸ ਵਾਰਡ ਦੀ, ਕਿ ਉਹਨਾਂ ਦੇ ਵੱਲੋਂ ਵਿਕਾਸ ਦੀ ਜੋ ਮੁੱਢਲੀਆਂ ਸਹੂਲਤਾਂ ਦੇਣੀਆਂ ਹੁੰਦੀਆਂ ਵਾਰਡ ਵੱਲ ਦਿੱਤੀਆਂ ਗਈਆਂ ਕਿ ਨਹੀਂ ਦਿੱਤੀਆਂ ਗਈਆਂ?
ਨਹੀਂ, ਉਹਨਾਂ ਨੇ ਤਾਂ ਸਿਰਫ ਇੱਕ ਕਹਿੰਦੇ ਹੁੰਦੇ ਆ ਕਿ ਪਬਲਿਸਿਟੀ ਦਾ ਜਿਹੜਾ ਡਰਾਮਾ ਨਾ, ਹੁਣ ਸੋਸ਼ਲ ਮੀਡੀਆ ਠੀਕ ਆ, ਇਹ ਚੰਗਾ ਵੀ ਆ, ਮਾੜਾ ਵੀ ਆ, ਪਰ ਉਹਨਾਂ ਨੇ ਥੋੜ੍ਹੀਆਂ ਜਿਹੜੀਆਂ ਮਾੜੀਆਂ ਨੀਤੀਆਂ ਉਹਨਾਂ ਨੇ ਪੇਸ਼ ਇੱਦਾਂ ਕੀਤੀਆਂ ਕਿ ਅਸੀਂ ਬਹੁਤ ਕੰਮ ਕੀਤਾ। ਜੇ ਮੈਂ ਉਹਨਾਂ ਦੀਆਂ ਕਮੀਆਂ ਗਿਣਾਉਣ ਲੱਗ ਜਾਂ ਤੇ ਸਾਡੇ ਜਿਹੜੇ ਕੰਮ ਆ, ਸਾਡਾ ਕੰਮ ਆ ਕਿ ਆਪਾਂ ਆਪਣੇ ਇਲਾਕੇ ਦਾ ਵਿਕਾਸ ਕਰਨਾ, ਨਿਕਾਸ ਕਰਨਾ ਤੇ ਆਪਾਂ ਆਪਣੇ ਜਿਹੜੇ ਇਲਾਕੇ ਦੇ ਲੋਕਾਂ ਨੂੰ ਆਪਾਂ ਖੁਸ਼ ਰੱਖਣਾ ਆ। ਤੇ ਆਪਾਂ ਇਹਨਾਂ ਦੀਆਂ ਝੂਠੀਆਂ ਜਿਹੜੀਆਂ, ਹੁਣ ਜੇ ਮੈਂ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗ ਜਾਂ ਇਹਨਾਂ ਦਾ ਕਰੋਨਾ ਵਿੱਚ ਇਹਨਾਂ ਨੇ ਇਹਨਾਂ ਦੀ ਕੀ ਕਾਰਗੁਜ਼ਾਰੀ ਸੀਗੀ ਮੌਜੂਦਾ ਸਰਕਾਰ ਦੀ, ਜਾਂ ਉਹਨਾਂ ਦੀ ਅੱਗੇ ਕੀ ਪਲੈਨਿੰਗ ਸੀ, ਇਹ ਆਪਾਂ ਡਿਟੇਲ ਦੇ ਵਿੱਚ ਕਰਾਂਗੇ। ਫਿਲਹਾਲ ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਜਾ ਰਹੇ ਸੀਗੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਸਮੂਹ ਇਲਾਕਾ ਨਿਵਾਸੀਆਂ ਤਹਿ ਦਿਲੋਂ ਧੰਨਵਾਦ ਆ ਜਿਹੜੇ ਆਪਣੇ ਪੁੱਤ ਨੂੰ, ਆਪਣੀ ਧੂ ਧੀ ਨੂੰ ਇੰਨਾ ਪਿਆਰ ਕਰਦੇ, ਸਾਡੇ ਪਰਿਵਾਰ ਨੂੰ ਇੰਨਾ ਪਿਆਰ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਬਿਲਕੁਲ ਕੁਝ ਇਲਾਕਾ ਨਿਵਾਸੀ ਇੱਥੇ ਮੌਜੂਦ ਨੇ। ਬਾਈ ਜੀ, ਤੁਸੀਂ ਇਸੇ ਵਾਰਡ ਦੇ ਰਹਿਣ ਵਾਲੇ ਹੋ?
ਹਾਂਜੀ ਭਾਜੀ, ਇਸੇ
ਕੀ ਲੱਗਦਾ ਜੋ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਨਿਭਾ ਪਾਉਣਗੇ ਵਧੀਆ ਤਨਦੇਹੀ ਨਾਲ?
ਭਾਜੀ, ਬਹੁਤ ਚੰਗੀ ਤਰ੍ਹਾਂ ਨਾਲ ਨਿਭਾ ਪਾਉਣਗੇ ਭਾਜੀ, ਕਿਉਂਕਿ ਸਾਨੂੰ ਇਹਨਾਂ ਤੇ ਵਿਸ਼ਵਾਸ ਹੈ, ਕਿਉਂਕਿ ਆ ਪਹਿਲਾਂ ਜੋ ਸੀਗੇ ਉਹ ਸਾਡੀ ਗੱਲ ਨਹੀਂ ਸੁਣਦੇ ਸੀਗੇ। ਇਹ ਸਾਡੇ ਪਰਿਵਾਰ ਚੋਂ ਹੀ ਹੈ, ਸਾਡੇ ਪਰਿਵਾਰ ਹੈ ਜਿੱਦਾਂ ਵਾਰਡ ਦੇ ਵਿੱਚ ਤੇ ਸਾਡੇ ਭਰਾ ਹੀ ਨੇ, ਤੇ ਅਸੀਂ ਇਹਨਾਂ ਦੇ ਅੱਗੇ ਪਹਿਲਾਂ ਵੀ ਬਥੇਰੀਆਂ ਮੁਸ਼ਕਲਾਂ ਰੱਖੀਆਂ, ਇਹਨਾਂ ਨੇ ਸਾਡੀਆਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ, ਤੇ ਹੁਣ ਵੀ ਸਾਨੂੰ ਅੱਗੇ ਵੀ ਯਕੀਨ ਆ ਕਿ ਸਾਡੀਆਂ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ। ਇਹਨਾਂ ਜਿੱਦਾਂ ਤੁਹਾਨੂੰ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਕਿ ਆਪਾਂ ਘੁਮਾਰ ਮੰਡੀ ਜਾਂ ਮਾਡਲ ਟਾਊਨ ਦੀ ਤਰ੍ਹਾਂ ਇਹਨਾਂ ਨੇ ਸਾਨੂੰ ਉਸੇ ਤਰ੍ਹਾਂ ਨਾਲ ਸਾਨੂੰ ਇਹਨਾਂ ਨੇ ਯਕੀਨ ਦਿਵਾਇਆ ਕਿ ਉਸੇ ਤਰ੍ਹਾਂ ਨਾਲ ਆਪਾਂ ਆਪਣੇ ਏਰੀਏ ਨੂੰ, ਸਾਡਾ ਏਰੀਆ ਬਹੁਤ ਪਛੜਿਆ ਹੋਇਆ ਭਾਜੀ, ਤੇ ਇਹ ਸਾਡੇ ਏਰੀਏ ਨੂੰ ਬਹੁਤ ਅੱਗੇ ਲੈ ਕੇ ਜਾਣਗੇ, ਸਾਨੂੰ ਪੂਰਾ ਯਕੀਨ ਹੈ ਇਹਨਾਂ 'ਤੇ, ਤੇ ਅਸੀਂ ਇਹਨਾਂ ਤੋਂ ਇਹੀ ਆਸ ਕਰਦੇ ਹਾਂ ਕਿ ਭਾਜੀ ਸਾਡੇ ਏਰੀਏ
ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਤੁਸੀਂ?
ਹਾਂਜੀ ਭਾਜੀ, ਬਹੁਤ ਬਹੁਤ ਖੁਸ਼ ਹਾਂ ਭਾਜੀ, ਕਿਉਂਕਿ ਉਹਨਾਂ ਨੇ ਸਾਡੇ ਹਰ ਹਰ ਮੁਸ਼ਕਲਾਂ ਨੂੰ ਹੱਲ ਕੀਤਾ ਭਾਜੀ, ਕਿਉਂਕਿ ਉਹ ਇਹ ਸਾਡੇ ਪਰਿਵਾਰ ਦੇ ਹੀ ਨੇ ਭਾਜੀ, ਇਹ ਸਾਡੇ ਹੋਰ ਮੁਸ਼ਕਲਾਂ ਨੂੰ ਅੱਗੇ ਇਹਨਾਂ ਵੱਡੇ ਲੈਵਲ 'ਤੇ ਲੈ ਕੇ ਜਾਣਗੇ। ਅੱਗੇ ਸਾਡੀ ਸੁਣਵਾਈ ਨਹੀਂ ਹੁੰਦੀ ਸੀ ਭਾਜੀ।
ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਵਾਰਡ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ, ਤੁਹਾਡੇ ਮੁਹੱਲੇ ਦੇ ਹੀ ਨੇ, ਤਾਂ ਕਿਵੇਂ ਦੇਖਦੇ ਹੋ, ਕੀ ਲੱਗਦਾ ਕਿ ਜ਼ਿੰਮੇਵਾਰੀ ਨਿਭਾ ਪਾਉਣਗੇ ਜਾਂ ਪਹਿਲੇ ਕੌਂਸਲਰ ਉਹਨਾਂ ਵੱਲੋਂ ਕਿਸ ਤਰ੍ਹਾਂ ਜਿਹੜੇ ਕੰਮ ਹੈ ਕਰਾਏ ਗਏ ਜਾਂ ਫਿਰ ਨਹੀਂ ਕਰਾਏ ਗਏ?
ਨਹੀਂ, ਬਹੁਤ ਅੱਛੀ ਆ ਜਿਹੜਾ ਸਾਡੇ ਅੱਜ ਹੈਰੀ ਸੰਧੂ ਜੀ ਦੇ ਉਹਨਾਂ ਦੇ ਘਰਦਿਆਂ ਨੂੰ ਜਿਹੜੀ ਟਿਕਟ ਦਿੱਤੀ ਆ ਸੰਧੂ ਸਾਹਿਬ ਪਰਿਵਾਰ ਦੇ, ਬਹੁਤ ਸੰਧੂ ਪਰਿਵਾਰ ਦੀ ਜਿਹੜੀ ਆ ਇਸ ਇਲਾਕੇ ਨਿਵਾਸੀਆਂ ਨੂੰ ਜਾਂ ਇਹਨਾਂ ਦੇ ਵਿੱਚ ਬਹੁਤ ਰੁਝਾਨ ਰਿਹਾ ਵਾ, ਸੇਵਾ ਕਰਦੇ ਆਏ ਨੇ, ਬਹੁਤ ਚਿਰ ਤੋਂ ਸੇਵਾ ਕਰ ਰਹੇ ਨੇ। ਤੇ ਜਿਵੇਂ ਹੁਣ ਹੈਰੀ ਉਹਨਾਂ ਨੂੰ ਸੇ ਟਿਕਟ ਮਿਲੀ ਆ ਤੇ ਸਾਰੇ ਇਲਾਕੇ ਨਿਵਾਸੀਆਂ ਵਿੱਚ ਉਤਸ਼ਾਹ ਵਾ ਕਿ ਵੀ ਇਹ ਵੱਧ ਚੜ੍ਹ ਕੇ ਕੰਮ ਕਰਨਗੇ। ਇਲਾਕੇ ਵਿੱਚ ਬਹੁਤ ਜਿਹੇ ਐਸੇ ਕੰਮ ਹੈ ਜਿਹੜੇ ਹੋਣ ਵਾਲੇ ਆ। ਠੀਕ ਹੈ, ਖਾਲੀ ਨਾਲੀਆਂ ਜਾਂ ਗਲੀਆਂ ਦਾ ਨਹੀਂ ਹੁੰਦਾ ਹੁੰਦਾ ਕੰਮ ਜਾਂ ਸੀਵਰੇਜ ਦਾ ਨਹੀਂ ਹੁੰਦਾ ਹੁੰਦਾ, ਹੋਰ ਬਹੁਤ ਕੰਮ ਹੁੰਦੇ ਨੇ। ਜਿਵੇਂ ਸਾਡੇ ਉਰੇ ਕੋਈ ਪਾਰਕ ਨਹੀਂ ਹੈਗੀ, ਸ਼ਕਤੀ ਨਗਰ ਵਾਰਡ ਨੰਬਰ ਗਿਆਰਾਂ ਦੇ ਵਿੱਚ ਲਾ ਲਈਏ, ਕੋਈ ਪਾਰਕ ਨਹੀਂ ਮਿਲੀ ਅੱਜ ਤੱਕ। ਜੇ ਵਾਰਡ ਨੰਬਰ ਗਿਆਰਾਂ ਦੇ ਲਾ ਲਈਏ, ਕੋਈ ਸੀਨੀਅਰ ਸਿਟੀਜ਼ਨ ਹੋਮ ਨਹੀਂ ਮਿਲਿਆ। ਸੋ ਇੱਦਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੈਰੀ ਨੂੰ ਅਸੀਂ ਦੱਸਾਂਗੇ ਤੇ ਹੈਰੀ ਜਿਹੜਾ ਵਾ ਉਹ ਇਹਨਾਂ ਨੂੰ ਚੱਕ ਕੇ ਜਿਹੜਾ ਵਾ ਮੁੱਦੇ ਨੂੰ ਕਾਰਪੋਰੇਸ਼ਨ ਹਾਊਸ ਵਿੱਚ ਜਾਣਗੇ ਤੇ ਉਹ ਮੁੱਦੇ ਹੱਲ ਕਰਾਉਣਗੇ।
ਬਿਲਕੁਲ, ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਵਾਰਡ ਦੇ ਵਿੱਚ ਤੁਹਾਡੇ ਮੁਹੱਲੇ ਦੇ ਨੇ, ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਪਾਰਟੀ ਦੇ ਵੱਲੋਂ, ਕੀ ਲੱਗਦਾ ਕਿ ਵਾਕਈ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾ ਪਾਉਣਗੇ ਜਾਂ ਫਿਰ ਜਿਹੜੇ ਪਹਿਲਾਂ ਦੇ ਕੌਂਸਲਰ ਨੇ ਉਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਬਹੁਤ ਹੀ ਵਧੀਆ ਪਰਿਵਾਰ ਆ ਜੀ। ਇਹਨਾਂ ਦਾ ਜਿਹੜਾ ਪਿਛੋਕੜ ਆ, ਸ਼ੁਰੂ ਤੋਂ ਹੀ ਰਾਜਨੀਤਿਕ ਪਿਛੋਕੜ ਰਿਹਾ ਵਾ। ਇਸ ਪਰਿਵਾਰ ਦੇ ਵਿੱਚ ਇਹਨਾਂ ਨੇ ਆਪ ਤਾਂ ਹੁਣ ਇਲੈਕਸ਼ਨ ਲੜੀ ਹੈ, ਪਰ ਇਹਨਾਂ ਨੇ ਹੁਸ਼ਿਆਰਪੁਰ ਪਿਛਲਾ ਪਿੰਡ ਸੀ ਇਹਨਾਂ ਦਾ, ਇਹਨਾਂ ਨੇ ਬਹੁਤ ਸਾਰੇ ਐਮ ਐਲ ਏ ਵੀ ਬਣਾਏ ਨੇ, ਅਪਰੂਵ ਟਰਸਟ ਦੇ ਚੇਅਰਮੈਨ ਵੀ ਬਣਾਏ ਨੇ, ਮੰਤਰੀ ਵੀ ਬਣਾਏ ਨੇ। ਪਰ ਜੋ ਸਰਦਾਰ ਭੁਪਿੰਦਰ ਸਿੰਘ ਸੰਧੂ ਜੀ ਆਪਣੇ ਹੋਣਹਾਰ ਪਿਤਾ ਦੇ ਮਾਰਗਦਰਸ਼ਨ 'ਤੇ ਚੱਲ ਕੇ, ਉਹਨਾਂ ਦਾ ਜਜ਼ਬਾ, ਉਹਨਾਂ ਦੀ ਸੋਚ ਹੀ ਇਹੀ ਆ ਕਿ ਸਮਾਜ ਦੇ ਵਿੱਚ ਸੇਵਾ ਕੀਤੀ ਜਾਵੇ। ਇਕੱਲੇ ਵਾਰਡ ਦੀ ਗੱਲ ਨਹੀਂ, ਸਮੁੱਚੇ ਕਿਤੇ ਵੀ ਲੁਧਿਆਣਾ ਸ਼ਹਿਰ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਲੋੜ ਪਈ ਆ, ਹਮੇਸ਼ਾ ਆਪਣਾ ਖਰਚ ਕਰਕੇ ਸੰਗਤ ਦੀ ਸੇਵਾ ਕਰਦੇ ਰਹੇ ਨੇ। ਮੈਨੂੰ ਉਮੀਦ ਆ, ਆਸ ਆ, ਇਹ ਪਰਿਵਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੂਗਾ ਔਰ ਵਿਕਾਸ ਦੇ ਵਿੱਚ ਸਭ ਤੋਂ ਝੰਡੇ ਗੱਡਦੇ ਹੋਏ ਵਿਕਾਸ ਨੂੰ ਜੰਗੀ ਪੱਧਰ ਤੇ ਕਰਨਗੇ ਔਰ ਲੋਕਾਂ ਦੀਆਂ ਜੋ ਵੀ ਮੁਸ਼ਕਲਾਂ ਨੇ ਉਹਨਾਂ ਨੂੰ ਦੂਰ ਕਰਨਗੇ। ਪਰ ਮੇਰਾ ਵਿਸ਼ਵਾਸ ਇਹ ਕਹਿੰਦਾ ਕਿ ਇਸ ਪਰਿਵਾਰ ਨੇ ਅੱਜ ਤੱਕ ਸਮਾਜ ਸੇਵਾ ਦੇ ਵਿੱਚ ਨਾ ਹੀ ਖੱਟਿਆ। ਕੋਈ ਵੀ ਸ਼ਖਸ ਇੱਦਾਂ ਦਾ ਨਹੀਂ ਹੋਏਗਾ ਜਿਹੜਾ ਇਸ ਪਰਿਵਾਰ ਪ੍ਰਤੀ ਉਂਗਲ ਕਰ ਸਕੇ ਕਿ ਰਾਜਨੀਤੀ ਦੇ ਵਿੱਚ ਜਾਂ ਸਮਾਜ ਦੇ ਵਿੱਚ ਕਦੇ ਕਿਸੇ ਦਾ ਦਿਲ ਦੁਖਾਇਆ ਹੋਵੇ ਜਾਂ ਕਦੇ ਕਿਸੇ ਤੋਂ ਕੋਈ ਪੈਸੇ ਦੀ ਮੰਗ ਕੀਤੀ ਹੋਵੇ। ਹਮੇਸ਼ਾ ਕੋਲੋਂ ਖਰਚ ਕਰਕੇ ਸਮਾਜ ਦੀ ਸੇਵਾ ਕਰਦੇ ਨੇ। ਮੈਂ ਉਮੀਦ ਵੀ ਕਰਦਾ, ਆਸ ਵੀ ਕਰਦਾ ਔਰ ਸੰਗਤ ਨੂੰ ਬੇਨਤੀ ਵੀ ਕਰਦਾ, ਇਹੋ ਜਿਹੇ ਪਰਿਵਾਰਾਂ ਦਾ ਸਾਥ ਦੇ ਕੇ ਤਾਂ ਹੀ ਅਸੀਂ ਸਮਾਜ ਨੂੰ ਸੁਧਾਰ ਸਕਦੇ ਹਾਂ। ਤੇ ਸਾਨੂੰ ਉਮੀਦ ਆ ਹੈਰੀ ਸੰਧੂ ਜੀ ਤੇ ਉਹਨਾਂ ਦੀ ਹੋਣਹਾਰ ਨੂੰਹ ਰਮਨਜੀਤ ਜੀ ਦੇ, ਜਿਹੜੇ ਕਿ ਸਮਾਜ ਸੇਵਾ ਦੇ ਕਾਰਜ ਨੂੰ ਹੋਰ ਅੱਗੇ ਤੋਰਨਗੇ। ਅੱਜ ਦੀ ਟਿਕਟ ਮਿਲਣ ਤੇ ਬਹੁਤ ਬਹੁਤ ਵਧਾਈਆਂ ਪਰਿਵਾਰ ਨੂੰ। ਉੱਥੇ ਇਸ ਇਲਾਕੇ ਦੇ ਵਿੱਚ ਬੜੀ ਖੁਸ਼ੀ ਹੈ ਔਰ ਦੀਵਾਲੀ ਵਰਗਾ ਮਾਹੌਲ ਬਣ ਚੁੱਕਾ ਹੈ ਕਿ ਜਿਹੜੀ ਟਿਕਟ ਦਿੱਤੀ ਗਈ ਆ, ਉਸ ਟਿਕਟ ਨੂੰ ਜਿੱਤ ਕੇ ਸਰਕਾਰ ਦੀ ਝੋਲੀ ਵਿੱਚ ਪਾਉਣਗੇ ਔਰ ਵਿਕਾਸ ਦੀਆਂ ਲੀਹਾਂ ਨੂੰ ਅੱਗੇ ਤੋਰਦੇ ਹੋਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਜਿਵੇਂ ਬਾਈ ਜੀ ਦੱਸ ਕੇ ਹਟਣ, ਤੁਹਾਡਾ ਬੜਾ ਲੰਬਾ ਤਜਰਬਾ ਰਿਹਾ ਰਾਜਨੀਤੀ ਦੇ ਵਿੱਚ, ਤਾਂ ਹੁਣ ਕਿਵੇਂ ਦੇਖਦੇ ਹੋ? ਜੇਕਰ ਗੱਲ ਕਰੀਏ ਵਾਰਡ ਦੀ, ਵਾਰਡ ਦੀ ਰਾਜਨੀਤੀ ਬਹੁਤ ਛੋਟੀ ਹੁੰਦੀ ਹੈ। ਹੁਣ ਤੁਸੀਂ ਆਪਣੇ ਵਾਰਡ ਦੇ ਵਿੱਚ ਇੱਕ ਰਾਜਨੀਤੀ ਨੂੰ ਦੇਖਦੇ ਹੋ ਤਾਂ ਮੁਕਾਬਲਾ ਕਿਹੜੀ ਪਾਰਟੀ ਸਮਝਦੇ ਹੋ? ਕਿਉਂਕਿ ਪਹਿਲਾ ਮੁਕਾਬਲਾ ਹੁੰਦਾ ਸੀ ਅਕਾਲੀ ਦਲ ਅਤੇ ਕਾਂਗਰਸ ਦੇ ਵਿੱਚ, ਹੁਣ ਆਮ ਆਦਮੀ ਪਾਰਟੀ ਵੀ ਹੈ, ਭਾਜਪਾ ਵੀ ਇੰਡੀਪੈਂਡੈਂਟ ਲੜੀ, ਦਾ ਚੌਗੁਣਾ ਮੁਕਾਬਲਾ ਹੋ ਗਿਆ। ਤੁਸੀਂ ਇਸ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ ਕਿ ਮੇਰਾ ਤਾਂ ਸਾਰਾ ਇਲਾਕਾ ਹੀ ਜਿਹੜਾ ਪਰਿਵਾਰ ਆ, ਤੇ ਹੁਣ ਅਸੀਂ ਵਾਰਡ ਨੰਬਰ ਗਿਆਰਾਂ ਦੀ ਸਾਡੇ ਪਰਿਵਾਰ ਨੂੰ ਪਾਰਟੀ ਨੇ ਸੇਵਾ ਲਾਈ ਆ, ਤੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਇਸ ਵੇਲੇ ਕੋਈ ਵੀ ਪਾਰਟੀ ਮੁਕਾਬਲਾ ਨਹੀਂ ਕਰ ਸਕਦੀ। ਇਹ ਸਾਰੀਆਂ ਜਿਹੜੀਆਂ ਸੀਟਾਂ ਲੁਧਿਆਣੇ ਸ਼ਹਿਰ ਦੀਆਂ, ਪੂਰੇ ਪੰਜਾਬ ਦੀ ਕਾਰਪੋਰੇਸ਼ਨ ਦੀਆਂ, ਇਹ ਵਨ ਸਾਈਡ ਜਾਣੀਆਂ, ਮੇਅਰ ਬਣਨੇ ਆਮ ਆਦਮੀ ਪਾਰਟੀ ਦੇ। ਜਿਹੜੇ ਹੁਣ ਤੱਕ ਵਿਕਾਸ ਨਹੀਂ ਹੋਏ ਸੀ ਪਿਛਲੇ ਸਮੇਂ ਦੇ ਵਿੱਚ, ਤੇ ਉਹ ਹੁਣ ਜਿਹੜੇ ਹੁਣ ਚਾਲੂ ਹੋ ਗਏ ਸਰਕਾਰ ਦੇ ਟਾਈਮ ਤੇ। ਹੁਣ ਜਿਹੜੇ ਥੱਲੜੇ ਤੱਕ ਜਿਹੜੀ ਜ਼ਿੰਮੇਵਾਰੀ ਆ ਉਹ ਕੌਂਸਲਰਾਂ ਨੇ ਲੱਗ ਜਾਣੀ ਆ। ਤੇ ਮੈਂ ਸਮਝਦਾ ਕਿ ਸਾਡਾ ਪਰਿਵਾਰ ਜਿਹੜਾ ਬੜਾ ਇਮਾਨਦਾਰੀ ਨਾਲ ਸੇਵਾ ਅਸੀਂ ਕਰਾਂਗੇ ਤੇ ਇਸ ਇਲਾਕੇ ਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਵਾਂਗੇ। ਜਿਹੜੇ ਪਿਛਲੀਆਂ ਊਣਤਾਈਆਂ ਰਹਿ ਗਈਆਂ, ਉਹਨਾਂ ਨੂੰ ਅਸੀਂ ਕੰਪਲੀਟ ਕਰਾਂਗੇ।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਾਂਗੇ। ਤਾਂ ਦੇਖ ਸਕਦੇ ਹੋ ਤੁਸੀਂ ਖੁਸ਼ੀ ਦਾ ਜਿਹੜਾ ਕਿ ਮਾਹੌਲ ਹੈ, ਖੁਸ਼ੀ ਦਾ ਜਿਹੜਾ ਕਿ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਔਰ ਵੱਡੀ ਵੱਡਾ ਬਿਆਨ ਜਿਹੜਾ ਕਿ ਇਹ ਦਿੱਤਾ ਗਿਆ ਕਿ ਕਿਹਾ ਜਾ ਰਿਹਾ ਕਿ ਵਨ ਸਾਈਡਡ ਜਿਹੜਾ ਕਿ ਮੁਕਾਬਲਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਨ ਸਾਈਡਡ ਹੋ ਕੇ ਜਿਹੜੀ ਕਿ ਨਿਕਲੇਗੀ। ਤਾਂ ਕੁਝ ਹੋਰ ਇਲਾਕਾ ਨਿਵਾਸੀ ਵੀ ਇੱਥੇ ਪਹੁੰਚੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਡੇ ਵਾਰਡ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਸੰਧੂ ਪਰਿਵਾਰ ਨੂੰ, ਤਾਂ ਕੀ ਲੱਗਦਾ ਕਿ ਜ਼ਿੰਮੇਵਾਰੀ ਵਾਕਈ ਤਨਦੇਹੀ ਨਾਲ ਨਿਭਾ ਪਾਣਗੇ?
ਸੰਧੂ ਪਰਿਵਾਰ ਦਾ ਬਹੁਤ ਜ਼ਿਆਦਾ ਤਜਰਬਾ ਹੈ, ਉਹਨੂੰ ਬਹੁਤ ਬਿਹਤਰੀਨ ਤਰੀਕੇ ਨਾਲ ਨਿਭਾ ਪਾਉਣਗੇ।
ਔਰ ਅਸੀਂ ਸਾਰੇ
ਕਿ ਜਿਹੜੇ ਪਹਿਲਾਂ ਇੱਥੋਂ ਨੁਮਾਇੰਦਗੀ ਕਰਦੇ ਰਹੇ, ਉਹਨਾਂ ਦੇ ਵੱਲੋਂ ਕੀ ਗੱਲ ਵਾਰਡ ਦੇ ਵਿੱਚ ਕੰਮਕਾਜ ਕੀਤਾ ਗਿਆ ਜਾਂ ਫਿਰ ਨਹੀਂ ਕੀਤਾ ਗਿਆ?
ਚਲੋ ਹਰ ਕੋਈ ਆਪਣੇ ਆਪਣੇ ਹਿਸਾਬ ਨਾਲ ਕਰਦਾ, ਪਰ ਇਹ ਨਿਊ ਜਨਰੇਸ਼ਨ, ਇਹਨਾਂ ਦਾ ਹਿਸਾਬ ਹੋਰ ਹੈ, ਇਹਨਾਂ ਦੀ ਨਵੀਂ ਸੋਚ ਹੈ ਔਰ ਪਹਿਲਾਂ ਤੋਂ ਬਹੁਤ ਜ਼ਿਆਦਾ ਵਧੀਆ ਕੰਮ ਹੋਇਆ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਪਹਿਲਾਂ ਤੋਂ ਬਹੁਤ ਜ਼ਿਆਦਾ ਵਧੀਆ ਕੰਮ ਹੋਏਗਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਆਸ਼ੀਰਵਾਦ ਆ ਜਿਹੜਾ ਕਿ ਲਿਆ ਜਾ ਰਿਹਾ। ਤਾਂ ਔਰ ਕਿਹਾ ਜਾ ਰਿਹਾ ਕਿ ਵਨ ਸਾਈਡਡ ਜਿਹੜਾ ਕਿ ਮੁਕਾਬਲਾ ਇਸ ਵਾਰ ਰਹਿਣ ਵਾਲਾ। ਹਾਲਾਂਕਿ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਕਿ ਕਾਂਗਰਸ ਅਤੇ ਅਕਾਲੀ ਦਲ ਹੀ ਕੰਟੈਸਟ ਕਰਦੇ ਸੀਗੇ, ਪਰ ਹੁਣ ਇਸ ਵਾਰੀ ਚਾਰ ਪਾਰਟੀਆਂ ਜਿਹੜੀਆਂ ਕਿ ਚੋਣ ਮੈਦਾਨ ਦੇ ਵਿੱਚ ਨੇ, ਤਾਂ ਇੰਡੀਪੈਂਡੈਂਟ ਚੋਣ ਹੈ ਜਿਹੜੀ ਕਿ ਭਾਜਪਾ ਦੇ ਵੱਲੋਂ ਲੜੀ ਜਾ ਰਹੀ ਹੈ। ਤਾਂ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕੀ ਤਰੀਕ ਨੂੰ ਜਿਹੜੀਆਂ ਮਤ ਦਾ ਦਾਨ ਆ ਲੋਕਾਂ ਦੇ ਵੱਲੋਂ ਕਿਹੜੀ ਪਾਰਟੀ ਦੇ ਤੇ ਕਿਹੜੇ ਉਮੀਦਵਾਰ ਦੇ ਉੱਤੇ ਆਪਣਾ ਭਰੋਸਾ ਜਤਾਉਂਦੇ ਹੋਏ ਨਜ਼ਰ ਆਣੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।